ਖੈਰ ਸੰਗਤ ਜੀ, ਜਦੋਂ ਇੰਦਰਾ ਭੁੜਕਦੀ ਭੁੜਕਦੀ ਉਹ ਬੋਲੀ, ਜਨਰਲ ਸਿਨਹਾ ਨੇ ਦੇਤਾ ਜਵਾਬ ਤੋੜ ਕੇ, ਆਂਦਾ ਬੀਬੀ ਏਦਾਂ ਕੁਝ ਨਹੀਂ ਹੋਣਾ। ਇਹਨੇ ਫਿਰ ਕਹਿੰਦੀ ਕੋਈ ਹੋਰ ਹੈ? ਇੱਕ ਜਨਰਲ ਅਰੁਣ ਕੁਮਾਰ ਵੈਦਿਆ, ਇਹ ਰਿਟਾਇਰ ਹੋ ਗਿਆ ਸੀ। ਇਹ ਕਹਿੰਦਾ ਹਮਕੋ ਬਣਾਓ ਹਮ ਜਾਏਂਗੇ। ਉਹਨੇ ਕਿਹਾ ਓਏ ਨਾ ਕਰ, ਸਿੱਖਾਂ ਦਾ ਇਤਿਹਾਸ ਨਹੀਂ ਤੈਨੂੰ ਪਤਾ, ਇਹਨਾਂ ਨਾਲ ਜਿਹੜਾ ਵੀ ਆਡਾ ਲੈਂਦਾ ਨਾ ਤੇ ਘਰ ਆ ਕੇ ਗੱਡੀ ਚਾੜ੍ਹਦੇ ਆ। ਹੈਂ, ਕਹਿੰਦਾ ਵੇਖ ਲੂੰ ਵੱਡੇ ਸਿੱਖੜਿਆਂ ਕੋ। ਖੈਰ ਸੰਗਤ ਜੀ, ਇਹ ਜਨਰਲ ਬੈਠਿਆ, ਅਰੁਣ ਕੁਮਾਰ ਬੈਠਿਆ, ਇਹ ਬਣ ਗਿਆ ਫੌਜਾਂ ਦਾ ਮੁਖੀ। ਇਹਨੇ ਮਾਰੀਆਂ ਚੁਟਕੀਆਂ, ਕਹਿੰਦਾ ਬੀਬੀ ਤੂੰ ਕਹਿੰਦੀ ਦੋ ਦਿਨ, ਮੈਂ ਦੋ ਘੰਟਿਆਂ 'ਚ ਅੰਮ੍ਰਿਤਸਰ ਖਾਲੀ ਕਰਵਾ ਦਿਆਂਗਾ, ਮੈਨੂੰ ਬੁਲਬੁਲ ਬਰਾੜ ਦੇ ਦੇ। ਬੁਲਬੁਲ ਬਰਾੜ ਜਿਹਨੂੰ ਕੁਲਦੀਪ ਬਰਾੜ ਕਹਿੰਦੇ ਹੋ, ਮਾੜੇ ਦਿਨ ਕਿਤੇ ਸਿੱਖਾਂ ਦੇ ਘਰ ਜੰਮ ਪਿਆ। ਰਣਜੀਤ ਦਿਆਲ ਨਰਕ ਧਾਰੀਏ ਦਾ ਚੇਲਾ ਸੀ। ਜਰਨਲ ਜੰਬਾਲ, ਜਨਰਲ ਸੁੰਦਰ, ਇਹਨਾਂ ਨੇ ਕਰਕੇ ਇਕੱਠੇ ਨਾ। ਖੈਰ ਆਂਦੀ ਜੋ ਅਮਲਾ ਚਾਹੀਏ, ਜੋ ਅਸਲਾ ਚਾਹੀਏ, ਜੋ ਚਾਹੀਏ ਮਿਲੇਗਾ। ਚਕਰਾਤਾ ਜੇ ਚਕਰਾਤਾ, ਉੱਤਰਾਂਚਲ ਯੂਪੀ ਇਹ ਜਿਹੜੇ ਬਣ ਗਏ ਨਾ ਇੱਧਰ ਦੇ ਫੌਜ ਦਾ ਉੱਥੇ ਬਸੇਰਾ, ਚਕਰਾਤੇ ਦਰਬਾਰ ਸਾਹਿਬ ਦਾ ਮਾਡਲ ਬਣਾਇਆ ਗਿਆ। ਕਿੰਨੀਆਂ ਗਲੀਆਂ, ਕਿੰਨੇ ਰਸਤੇ, ਉਹਨਾਂ ਰਸਤਿਆਂ ਦੇ ਰਾਹੀਂ ਕਿੱਥੋਂ ਵੜਨਾ, ਕਿੱਥੇ ਜਾਣਾ। ਸਾਧ ਸੰਗਤ ਜੀ, ਇਹਨਾਂ ਨੇ ਉੱਥੇ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ। ਟ੍ਰੇਨਿੰਗ ਕੌਣ ਦਿੰਦਾ? ਇਜ਼ਰਾਈਲ। ਆ ਜਿਹੜਾ ਇਜ਼ਰਾਈਲ ਅੱਜ ਉਹਦੇ ਘਰ 'ਚ ਪਈ ਤੇ ਪਤਾ ਲੱਗਦਾ, ਕਦੇ ਈਰਾਨ ਤੇ ਕਦੇ ਫਲਸਤੀਨ ਤੇ ਅਟੈਕ ਕਰਦਾ ਫਿਰਦਾ ਨਾ। ਇਜ਼ਰਾਈਲ ਤੋਂ ਵਿਸ਼ੇਸ਼ ਕਮਾਂਡੋ ਟ੍ਰੇਨਿੰਗ ਦੇਣ ਲਈ ਸੱਦੇ। ਇੰਗਲੈਂਡ ਤੋਂ ਆਏ ਸਾਧ ਸੰਗਤ, ਯੂ ਐਸ ਏ ਤੋਂ ਅੰਦਰ ਖਾਤੇ ਅਸਲਾ ਖਰੀਦਿਆ ਵੀ ਪਾਕਿਸਤਾਨ ਮਦਦ ਨਾ ਕਰੇ, ਨਹੀਂ ਕੀਤੀ ਸਾਡੀ ਮਦਦ ਉਹਨਾਂ, ਜਿੱਦਾਂ ਕਿਹਾ ਸੀ ਨਹੀਂ ਆਏ। ਫੇਰ ਸਾਧ ਸੰਗਤ ਜੀ ਫਲਸਤੀਨ ਉਹਨੇ ਭੈਣ ਬਣਾਈ ਸੀ, ਮਾਮਾ ਬਣਿਆ ਫਿਰਦਾ ਸੀ ਰਜੀਵ ਤੇ ਸੰਜੇ ਹੁਣਾਂ ਦਾ, ਉਹ ਵੀ ਉਹਨਾਂ ਦੇ ਨਾਲ ਵੱਡੇ ਛੋਟੇ ਕਈ ਮੁਲਕ, ਰਸ਼ੀਆ ਇਹ ਤੇ ਸੌ ਪਰਸੈਂਟ ਹੀ ਪਿੱਠ ਤੇ ਖੜਾ। ਇਹਨਾਂ ਸਾਰਿਆਂ ਇਹਨਾਂ ਇਕੱਠੇ ਹੋ ਕੇ ਇਹਨਾਂ ਗੁਰਮੁਖ ਪਿਆਰਿਓ ਹੁਣ ਟ੍ਰੇਨਿੰਗਾਂ ਦੇਣੀਆਂ ਸ਼ੁਰੂ ਕਰਤੀਆਂ। ਇੱਧਰ ਜਨਰਲ ਸੁਵੇਗ ਸਿੰਘ ਇਹ ਵੀ ਸੰਤਾਂ ਕੋ ਆ ਕੇ ਬਹਿ ਗਿਆ। ਚੋਣਵੇਂ ਸਿੰਘ ਜਿਹਦੇ ਵਿੱਚੋਂ ਧਰਮੀ ਫੌਜੀ ਦਲਜੀਤ ਸਿੰਘ ਵਰਗੇ ਧਰਮੀ ਫੌਜੀਆਂ ਦਾ ਜਿੱਡਾ ਸਤਿਕਾਰ ਹੋਣਾ ਚਾਹੀਦਾ ਸੀ ਓਡਾ ਨਹੀਂ ਹੋਇਆ। ਪਰ ਹਾਂ, ਸ਼੍ਰੋਮਣੀ ਕਮੇਟੀ 'ਚ ਕੁਝ ਵੀਰਾਂ ਨੂੰ ਸਾਂਭਿਆ, ਇਮਦਾਦ ਕੀਤੀ, ਸਾਬਕਾ ਖਾੜਕੂ ਸਿੰਘ ਉਹਨਾਂ ਦੀ ਵੀ ਮਦਦ ਕੀਤੀ, ਪਰ ਜਿਹੜੇ ਵੱਡੇ ਪੱਧਰ ਤੇ ਉਹ ਨਹੀਂ ਹੋ ਸਕਿਆ। ਲਓ ਮੈਂ ਗੱਲਾਂ ਨੇੜੇ ਰੱਖ ਰੱਖ ਕੇ ਨਗਮੇ ਤੇ ਨਗਮਾ ਆਪ ਜੀ ਨੂੰ ਸਰਵਣ ਕਰਵਾਵਾਂ, ਵਾਰਾਂ ਸੁਣਾਵਾਂ। ਹੁਣ ਇਹ ਪ੍ਰੋਗਰਾਮ ਬਣਿਆ ਵੀ ਵਿਸ਼ੇਸ਼ ਸੀ I D ਉਹ ਘੱਲੀ ਜਾਵੇ।
ਅਜੀਤ ਡੋਵਾਲ ਇਸ ਵੇਲੇ ਜਿਹੜੀ ਸਟੇਟ ਦੀ ਡੀਪ ਸਟੇਟ, ਇਹ ਜਿਹੜੇ ਸਰਕਾਰਾਂ ਨੂੰ ਚਲਾਉਂਦੇ ਨੇ ਨਾ, ਉਹਨਾਂ ਦਾ ਹੈੱਡ ਆ ਉਹ ਅਜੀਤ ਡੋਵਾਲ। ਉਹ ਰਕਸ਼ੇ ਵਾਲਾ ਬਣ ਕੇ ਅੰਮ੍ਰਿਤਸਰ ਸਾਹਿਬ ਰਹਿਣ ਲੱਗ ਗਿਆ ਵੀ ਮੈਂ ਤੇ ਰਕਸ਼ਾ ਚਲਾਉਣਾ। ਸੀ I D ਲੈਂਦਾ ਰਿਹਾ। ਇੱਕ ਦਿਨ ਸਿੰਘਾਂ ਦੇ ਕਾਬੂ ਆ ਗਿਆ, ਕਹਿੰਦਾ ਮੈਂ ਤਾਂ ਜੀ ਪਾਕਿਸਤਾਨ ਸੇ ਆਇਆ। ਉਹਨੇ ਪਾਕਿਸਤਾਨ ਚ ਪਾ ਕੇ ਆਂਦਾ ਸਿੰਘਾਂ ਨੇ, ਪਾਕਿਸਤਾਨ ਚ ਵੀ ਰਿਹਾ। ਹੋਰ ਏਦਾਂ ਦੇ ਪਤਾ ਨਹੀਂ ਕਿੰਨੇ ਕੁ। ਹੁਣ ਉਹ ਜਿਹੜਾ ਸੀ I D ਵਾਲਾ ਉਹ ਆਇਆ, ਉਹਨੇ ਤੱਕਿਆ, ਕਦੇ ਵੇਖਦਾ ਜਰਨਲ, ਜਰਨਲ ਸਾਹਿਬ ਤੇ ਸੂਈ ਨਹੀਂ ਲੱਗਣ ਦਿੰਦੇ। ਪਰ ਜਦੋਂ ਸਿੰਘਾਂ ਨਾਲ ਗੱਲ ਕਰਦਾ ਨਾ ਵੀ ਸਿੰਘੋ ਕਿੱਦਾਂ ਲੜੋਗੇ, ਤੇ ਸਿੰਘ ਇੱਕੋ ਹੀ ਗੱਲ ਕਹਿੰਦੇ, ਮਰੋਂ ਤਾਂ ਹਰ ਕੇ ਦਵਾਰ, ਮਰ ਤੇ ਜਾਣਾ ਹੀ ਆ। ਤੇ ਸਤਿਗੁਰਾਂ ਦੇ ਚਰਨਾਂ ਤੋਂ ਵਧੀਆ ਜਗ੍ਹਾ ਕਿਹੜੀ ਹੋਏ? ਉਹਨਾਂ ਦਾ ਹੌਸਲਾ, ਉਹਨਾਂ ਦੀ ਦਲੇਰੀ, ਉਹਨਾਂ ਬੱਬਰ ਸ਼ੇਰਾਂ ਨੂੰ ਤੱਕੇ ਨਾ ਤੇ ਇੱਕੋ ਹੀ ਗੱਲ ਜਿੱਥੇ ਵੀ ਵੇਖਦਾ ਨਾ ਉਹ ਕਹਿੰਦਾ ਉਹ ਤੇ ਤੇ ਇਹੀ ਗਾਉਂਦੇ ਫਿਰਦੇ ਆ, ਓਏ ਅਸੀਂ ਪੁੱਤਰ ਹਾਂ ਗੁਰੂ ਦਸ਼ਮੇਸ਼ ਜੀ ਦੇ, ਸਦਾ ਸੱਚ ਦੇ ਪੱਖ ਤੇ ਅੜਨ ਵਾਲੇ, ਦੇਸ਼ ਕੌਮ ਤੇ ਧਰਮ ਦੀ ਸ਼ਮਾ ਉੱਤੇ ਅਸੀਂ ਵਾਂਗ ਪਤੰਗੇ ਆਂ
ਆਹਾ,
ਸੜਨ ਵਾਲੇ,
ਉਹ ਡਰਦੇ ਡੁਰਦੇ ਨਹੀਂ ਅਸੀਂ ਕਦੇ ਮੌਤ ਕੋਲੋਂ, ਹੱਸ ਹੱਸ ਕੇ ਫਾਂਸੀ ਤੇ
ਚੜਨ ਵਾਲੇ,
ਚੜਨ ਵਾਲੇ,
ਸਿਰ ਰੱਖ ਕੇ ਆਪਣਾ ਤਲੀ ਉੱਤੇ ਗਲੀ ਯਾਰ ਦੀ ਅਸੀਂ ਜਨਮੇ ਆਂ ਖੰਡੇ ਦੀ ਧਾਰ ਵਿੱਚੋਂ, ਵਧੇ ਫੁੱਲੇ ਹਾਂ ਅਸੀਂ
ਫੇਰ ਹਾਂ ਵੜਨ ਵਾਲੇ,
ਖੰਡੇ ਦੀ ਧਾਰ ਵਿੱਚੋਂ
ਵਧੇ ਫੁੱਲੇ ਹਾਂ ਅਸੀਂ ਕਿਰਪਾਨ ਦੇ ਨਾਲ। ਜੇਕਰ ਜੀਵਾਂਗੇ ਜੀਵਾਂਗੇ ਅਣਖ ਦੇ ਨਾਲ, ਮਰਨਾ ਪਊ ਤੇ ਮਰਾਂਗੇ
ਅਣਖ ਦੇ ਸ਼ਾਨ ਦੇ ਨਾਲ।
ਮਰਦਾਂ ਦੀ ਮੌਤੇ ਬਣਾ ਮਰਾਂਗੇ। ਇਹ ਇਕੱਠੀ ਕਰਕੇ ਸੀ I D ਬਣਾ ਕੇ ਵੀਡੀਓ ਪਹੁੰਚ ਗਿਆ ਦਿੱਲੀ। ਕਿਸੇ ਨੂੰ ਹੁੰਦਾ ਨਹੀਂ ਵੀ ਜਲਦੀ ਬਤਾਓ। ਇੰਦਰਾ ਗਾਂਧੀ ਕਹਿੰਦੀ ਅਰੇ ਭਾਈ ਜਲਦੀ ਬਤਾਓ। ਕਹਿੰਦਾ ਬੀਬੀ ਜਲਦੀ तो फिर यही है, बब्बर शेर एक ही काफी होता है, जंगल का राजा वहां तो ਬੱਬਰ ਸ਼ੇਰ ਹੀ ਹੈ, ਫਿਰ ਸਾਰੇ ਬੱਬਰ ਸ਼ੇਰ ਹੀ ਨੇ। ਕਹਿੰਦੀ ਕਹਿਣਾ ਕਿਆ ਚਾਹਤੇ ਹੋ? ਆਂਦਾ ਬੀਬੀ ਜੋ ਤੂੰ ਸੁਣਨਾ ਚਾਹੁੰਦੀ ਹੈ ਨਾ ਉਹ ਮੈਂ ਕਹਿਣਾ ਨਹੀਂ, ਲੈ ਜੋ ਮੈਂ ਕਹਿਣ ਲੱਗਾ ਉਹ ਸੁਣ ਲਾ। ਦੱਸਦਾ ਏ ਸੂਈਆ, ਦੱਸਦਾ ਜਸੂਸ,
ਦਿੱਲੀ ਜਾ ਕੇ ਰਾਣੀ ਨੂੰ
ਕੀ ਦੱਸਦਾ ਜੀ? ਤੀਰ ਵਾਲੇ ਬਾਬੇ ਦੀ
ਮੈਂ ਖੋਜ ਵੇਖੀਏ,
ਮੈਂ ਫੌਜ ਵੇਖੀ ਏ,
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ।
ਓ ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਏ।
ਫੌਜ ਵੇਖੀਏ।
ਇੱਕ ਸਿੰਘ ਸਾਡੇ ਨਾਲ ਲੜ ਪਿਆ, ਕਹਿੰਦਾ ਬੀਬੀ ਕਿਉਂ ਕਹਿੰਦੇ ਉਹਨੂੰ? ਮੈਂ ਕਿਹਾ ਕੀ ਕਹੀਏ ਵੀ ਅਸੀਂ ਥੋੜੀ ਕਹਿੰਦੇ, ਉਹ ਤਾਂ ਸੀ I D ਵਾਲਾ ਕਹਿੰਦਾ, ਉਹਨੇ ਜਾ ਕੇ ਰਿਪੋਰਟ ਦਿੱਤੀ, ਉਹ ਤਾਂ ਉਹ ਦੱਸੂ। ਕਹਿੰਦਾ ਫਿਰ ਵੀ ਬੀਬੀ ਨਾ ਕਹੋ। ਉਹ ਇੱਕ ਹੋਰ ਸੀ ਲਾਗੇ, ਉਹ ਕਹਿੰਦਾ ਆਂਟੀ ਕਹਿ ਦਿਆ ਕਰ ਨਾ, ਫੇਰ ਖੁਸ਼ ਹੋ ਜੂ। ਦੱਸਦਾ ਜਸੂਸ ਜੇ ਦਿੱਲੀ ਜਾ ਕੇ ਆਂਟੀ ਨੂੰ। ਕਹਿੰਦਾ ਲੈ ਤੁਸੀਂ ਤਾਂ ਟੀਚਰਾਂ ਕਰਦੇ। ਮੈਂ ਕਿਹਾ ਫਿਰ ਬੀਬੀ ਹੋਈ ਰਹਿਣ ਦੇ, ਸੰਤ ਵੀ ਬੀਬੀ ਕਹਿੰਦੇ ਹੁੰਦੇ ਸੀ, ਇਹ ਤੇ ਉਹਦਾ ਚੇਲਾ ਦੱਸਦਾ। ਉਹ ਤੇ ਮੈਡਮ ਬੀਬੀ ਕਹਿ ਕੇ ਗੱਲ ਕਰੂ। ਇਹ ਕਹਿੰਦੇ ਏਡੀ ਅੜਬ ਸੀ, ਕਹਿੰਦੀ ਸੀ ਮੈਨੂੰ ਬੀਬੀ ਕਹਿ ਕੇ ਇਸਤਰੀ ਨਾ ਬਣਾ, ਮੁਝਕੋ ਸਰ ਬੋਲੋ ਸਰ, ਵੀ ਮੈਂ ਬੰਦਿਆਂ ਤੋਂ ਵੱਧ ਪਾਵਰ ਰੱਖਦੀ ਆ। ਅਗਲੇ ਦੁਰਗਾ ਬਣਾਉਂਦੇ ਉਹਨੂੰ। ਤੇ ਅਸੀਂ ਆਪਣੇ ਬੱਬਰ ਸ਼ੇਰਾਂ ਨੂੰ ਫਿਰ ਬੱਬਰ ਸ਼ੇਰ ਸ਼ੇਰ ਹੀ ਸੀ, ਉਹਨਾਂ ਨੂੰ ਕਿਉਂ ਨਾ ਬਣਾਈਏ? ਉਹ ਕੀ ਦੱਸਦਾ ਸੂ ਜੋ ਦੰਦਾ ਉਹ ਲਓ ਸੁਣੋ ਪ੍ਰੇਮ।